ਸਤਿ ਸ੍ਰੀ ਅਕਾਲ ਦੋਸਤੋ, ਕਾਲੇ ਕਾਲੇ ਮੇਲੇ ਦੇ ਵਿੱਚ ਖੜੇ ਆ ਬਈ, ਤੇ ਇੱਥੇ ਮੇਜਰ ਆਇਆ ਆਪਦੇ ਫਾਰਮ ਦੀਆਂ ਬੱਕਰੀਆਂ ਲੈ ਕੇ। ਆਪਾਂ ਮੰਡੀ ਦੇ ਵਿੱਚ ਬਥੇਰੀ ਮੇਜਰ ਦੀ ਵੀਡੀਓ ਬਣਾਈ ਆ ਨਾ ਬਈ ਬੱਕਰੀਆਂ ਦੀ, ਉਹ ਹੁੰਦੀਆਂ ਨੇ ਵਪਾਰ ਵਾਲੀਆਂ, ਮੰਨ ਕੇ ਚੱਲੋ ਲੈ ਲੀਆਂ ਵੇਚ ਲੀਆਂ, ਉਹ ਹੁੰਦੀਆਂ ਨੇ। ਪਰ ਜਿਹੜੀਆਂ ਆਹ ਦਿਖਾਵਾਂਗੇ ਹੁਣ ਤੁਹਾਨੂੰ, ਇਹ ਫਾਰਮ ਦੇ ਵਿੱਚ ਰੱਖੀਆਂ ਹੋਈਆਂ ਨੇ। ਤੇ ਆਹ ਬੱਕਰੇ ਤੋਂ ਸ਼ੁਰੂਆਤ ਕਰਦੇ ਆ ਬਈ ਵੀਡੀਓ ਦੀ। ਮੇਜਰ ਸਤਿ ਸ੍ਰੀ ਅਕਾਲ ਬਈ।
ਬਾਈ ਸਤਿ ਸ੍ਰੀ ਅਕਾਲ।
ਬਾਈ ਬੱਕਰੇ ਦੀ ਕੀ ਡਿਟੇਲ ਆ?
Bakra ਬਾਈ 6 ਦੰਦ ਦਾ।
6 ਦੰਦ ਹੋ ਗਿਆ ਹੈ।
ਹਾਂਜੀ ਬਾਈ।
ਠੀਕ ਆ। ਇਹ
ਹਾਈਟ ਬਾਈ 45 ਪਲੱਸ ਹਾਈਟ ਆ।
45 ਪਲੱਸ ਹੋ ਗਈ।
ਹਾਂਜੀ ਬਾਈ।
ਠੀਕ ਆ ਜੀ।
6 ਦੰਦ ਆ ਬਾਈ, ਬੱਚਾ ਹੀ ਆ ਜੇ ਤਾਂ। ਉਹ ਦਿਖਾ ਵੀ ਸਕਦੇ ਆ, ਕੋਈ ਉਹ ਨਹੀਂ ਹੈਗਾ। ਲਓ ਜੀ।
6 ਦੰਦ ਹੈ।
ਹਾਂ, ਕੰਨੀਆਂ ਉਵੇਂ ਦੀਆਂ ਉਵੇਂ ਹੀ ਖੜੀਆਂ ਨੇ ਜੀ।
ਠੀਕ ਹੈ।
ਤੇ
ਇਹ ਆਪਾਂ ਪਰਚੇਜ ਕੀਤਾ ਸੀ ਕਿ ਘਰ ਦਾ ਬਾਈ?
ਨਹੀਂ, ਇਹ ਘਰ ਦਾ ਹੀ ਬੱਚਾ ਬਾਈ।
ਘਰ ਦਾ ਹੀ ਤਿਆਰ ਕੀਤਾ ਸੀ।
ਹਾਂ ਬਾਈ, ਘਰ ਦਾ ਹੀ ਬੱਚਾ ਤਿਆਰ ਆ।
ਠੀਕ ਹੈ। ਫਾਰਮ ਦੇ ਵਿੱਚ ਪੱਕੀ ਰੱਖਿਆ ਹੋਇਆ?
ਪੱਕਾ ਬਾਈ, ਪੱਕਾ ਪੱਕਾ ਬਾਈ।
ਬਾਈ ਇਹਦੀ ਕੁਆਲਿਟੀ ਦੱਸੀ, ਕੁਆਲਿਟੀ ਕੀ ਵੀ ਕੀ ਦੇਖ ਕੇ ਬੱਕਰਾ ਰੱਖਿਆ ਸੀ ਤਾਂ ਇਹ ਫਾਰਮ ਦੇ ਵਿੱਚ?
ਕੁਆਲਿਟੀ ਬਾਈ ਇਹਦੀ ਕੁਆਲਿਟੀ ਇਹ ਹੈ ਜੀ, ਤੁਸੀਂ ਇਹ ਸਿੰਗ ਦੇਖ ਸਕਦੇ ਹੋ, ਜਿਹਨੂੰ ਆਪਾਂ ਕਹਿ ਦਿੰਦੇ ਆ ਚੱਪੇ ਸਿੰਗ। ਇੱਕ ਜਿਹੜੀ ਪਾਕਿਸਤਾਨ ਦੇ ਵਿੱਚ ਬਰੀਡ ਆ, ਉੱਚਾ ਮੱਥਾ ਨੀਵਾਂ ਮੱਥਾ ਬਾਈ, ਜਿਹੜੀ ਪਿਓਰ ਬੀਟਲ ਆ ਨਾ, ਉਹਦਾ ਉੱਚਾ ਮੱਥਾ ਨਹੀਂ ਹੁੰਦਾ ਬਲੈਤੀ।
ਅੱਛਾ। ਹਾਂ,
ਜਿਹੜੀ ਪਿਓਰ ਬੀਟਲ ਬਰੀਡ ਆ, ਉਹਦਾ ਉੱਚਾ ਨਹੀਂ ਮੱਥਾ ਹੋਊਗਾ,
ਠੀਕ ਹੈ।
ਉਹਦਾ ਨਾਰਮਲੀ ਚੀਜ਼ ਹੋਊਗੀ।
ਹਾਂ,
ਠੀਕ ਆ, ਸਿੰਗਾਂ ਤੋਂ ਹੋਊਗਾ ਨਾਰਮਲ, ਉੱਚਾ ਮੱਥਾ ਹੋਊਗਾ, ਜ਼ਿਆਦਾ ਨਹੀਂ, ਬਾਹਲਾ ਨਹੀਂ ਹੋਣਾ।
ਹੋਊਗਾ ਵੀ, ਬਾਹਲਾ ਨਹੀਂ ਹੋਣਾ।
ਬਾਕੀ ਕੰਨਾਂ ਦੀ ਲੈਂਥ ਇਹਨਾਂ ਦੀ ਲੰਬੀ ਹੁੰਦੀ ਆ। ਠੀਕ ਆ, ਅੱਖ ਦੇ ਫੰਡਿਆਂ 'ਚ ਨਾ ਪਿਆ ਕਰੋ।
ਹਾਂ,
ਬੀਟਲ ਦੇ ਵਿੱਚ ਪਿਓਰ ਬੀਟਲ ਆ ਜਿਹੜੀ ਦੁੱਧ ਨੂੰ ਮੰਨੀ ਗਈ ਆ, ਉਹ ਲਾਲ ਅੱਖ ਦੀ ਉਹ ਮੰਨੀ ਗਈ ਆ ਬਾਈ।
ਹਾਂ, ਲਾਲ ਅੱਖ ਦੀ।
ਇਹਦਾ ਹੁਣ ਚਲੋ ਚਲਾਤਾ ਵਪਾਰੀਆਂ ਨੇ ਕਿ ਹੋਰ ਵੇਚਣ ਦੇ ਫੰਡਿਆਂ ਨੇ ਵੀ ਇਹ ਚਿੱਟੀ ਅੱਖ ਆ ਜੀ, ਇਹ ਬਿੱਲੀ ਅੱਖ ਆ ਜੀ। ਇਹਨਾਂ ਦਾ ਕੋਈ ਉਹ ਨਹੀਂ ਜੀ। ਇੱਕ ਜਦੋਂ ਵੀ ਆਪਾਂ ਨੇ ਬਰੀਡਰ ਲੈਣਾ ਜੀ, ਟੈਸਟੀਕਲ ਜ਼ਰੂਰ ਚੈੱਕ ਕਰਨੇ ਨੇ।
ਅੱਛਾ।
ਉਹ ਦੋਨੇ ਗੋਲੀਆਂ ਪ੍ਰੋਪਰ ਹੋਣੀਆਂ ਚਾਹੀਦੀਆਂ ਨੇ ਜੀ।
ਹਾਂ,
ਇੱਧਰ ਦੀ ਆ ਕੇ ਤੁਸੀਂ ਕਰੋ ਜੀ, ਆਹ ਚੈੱਕ ਕਰੋ।
ਟੈਸਟੀਕਲ ਐਵੇਂ ਹੋਣੇ ਚਾਹੀਦੇ ਆ।
ਹਾਂ, ਗੋਲੀਆਂ ਦੋਨੇ ਬਰਾਬਰ ਹੋਣੀਆਂ ਚਾਹੀਦੀਆਂ ਨੇ ਜੀ। ਇੱਕ ਵੀ ਨਾਲ ਇਹ ਨਹੀਂ ਹੋਣਾ ਚਾਹੀਦਾ ਵੀ ਵੱਡਾ ਜਾਂ ਛੋਟਾ, ਜਾਂ ਜਿਹੜੇ ਨਾਲ ਨੇ ਇਹ ਬਿਲਕੁਲ ਜਦੋਂ ਹੁਣ ਕੰਪੀਟੀਸ਼ਨ ਰਿੰਗ ਦੇ ਵਿੱਚ ਅਸੀਂ ਲੜਦੇ ਹਾਂ, ਬਿਲਕੁਲ ਨਾਲ ਸਿੱਧੇ ਹੋਣੇ ਚਾਹੀਦੇ ਨੇ, ਟੇਢੇ ਨਹੀਂ ਹੋਣੇ ਚਾਹੀਦੇ।
ਠੀਕ ਹੈ। ਟੇਢੇ ਨਹੀਂ ਹੋਣਾ, ਉੱਚਾ ਨੀਵਾਂ ਵੀ ਨਹੀਂ ਹੋਣਾ ਚਾਹੀਦਾ।
ਉੱਚਾ ਨੀਵਾਂ ਵੀ ਨਾ ਹੋਵੇ, ਗੋਲੀਆਂ ਦੋਨੇ ਪ੍ਰੋਪਰ ਬਰਾਬਰ ਹੋਣ। ਡਾਕਟਰ ਸਾਹਿਬ ਤੁਹਾਨੂੰ ਪਤਾ ਹੀ ਆ, ਹਰ ਇੱਕ ਚੀਜ਼ ਚੈੱਕ ਕਰਦੇ ਨੇ।
ਤੇ ਸਕਿਨ ਕਹੀ ਹੋਣੀ ਚਾਹੀਦੀ ਆ ਬੱਕਰੇ ਦੀ?
ਸਕਿਨ ਬਾਈ, ਸਕਿਨ ਤਾਂ ਤੁਹਾਡੇ ਤੇ ਡਿਪੈਂਡ ਕਰਦੀ ਆ, ਡਾਈਟ ਤੇ ਡਿਪੈਂਡ ਕਰਦੀ ਆ ਸਕਿਨ।
ਅੱਛਾ।
ਜਿਵੇਂ ਹੁਣ ਇਹਦੀ ਸਕਿਨ ਆ, ਇਹਦੇ ਅਸੀਂ ਕੋਈ ਤੇਲ ਨਹੀਂ ਲਾਉਂਦੇ, ਕੋਈ ਚੀਜ਼ ਨਹੀਂ ਲਾਉਂਦੇ। ਇਹ ਸਕਿਨ ਜਿੱਦਾਂ ਤੁਸੀਂ ਡਾਈਟ ਰੱਖੋਗੇ ਬੱਕਰੀਆਂ ਨੂੰ, ਉਦਾਂ ਦੀ ਸਕਿਨ ਹੋ ਜਾਊਗੀ।
ਅੱਛਾ।
ਵਧੀਆ ਡਾਈਟ ਰੱਖੋਗੇ, ਕੈਲਸ਼ੀਅਮ ਦਿੰਦੇ ਰਹੋਗੇ, ਉਹਨਾਂ ਦੀ ਸਕਿਨ ਤੁਹਾਨੂੰ ਚਮਕ ਵਾਲੀ ਮਿਲੂਗੀ। ਬਰੀਡਰ ਦੀ ਪੂੰਛ ਬਿਲਕੁਲ ਵੀਰੇ ਸਿੱਧੀ ਹੋਣੀ ਚਾਹੀਦੀ ਆ, ਆਹ ਚੈੱਕ ਕਰੋ।
ਅੱਛਾ।
ਜੇ ਆਪਾਂ ਬੱਕਰੀਆਂ ਦੇ ਵਿੱਚ ਕਾਮਯਾਬ ਹੋਣਾ।
ਹਾਂ ਹਾਂ।
ਇੱਕ ਭਰਾ ਮੇਰੇ YouTube ਦੇ ਉੱਤੇ ਬਹੁਤ ਕੁਝ ਚਲੋ ਚੱਲਦਾ ਵੀ ਆ, ਦੇਖਦੇ ਵੀ ਨੇ, ਬਹੁਤ ਚੈਨਲ ਨੇ। ਤੇ ਭਰਾ ਮੇਰੇ ਆ ਦੇਖੋ ਦੇਖ, ਇਹਦੇ 'ਚ ਬੱਕਰੀਆਂ 'ਚ ਕੋਈ ਐਡਾ ਖਾਣ ਖੱਟਣ ਨੂੰ ਹੈ ਨਹੀਂ ਆ।
ਹੈ ਨਹੀਂਗਾ।
ਠੀਕ ਆ, ਰੀਸ ਨਾ ਕਰੋ।
ਜੇ ਕਰਨਾ ਤਾਂ ਬਰੀਡ ਤੇ ਕੰਮ ਕਰੋ।
ਬਰੀਡ ਤੇ ਕੰਮ ਕਰ ਲਓ ਨਾ।
ਜਿੱਥੇ 10 ਰੱਖਣੀਆਂ 5 ਰੱਖ ਲਓ, ਜਿੱਥੇ 5 ਰੱਖਣੀਆਂ ਉੱਥੇ 2 ਰੱਖ ਲਓ, ਪਰ ਕਰੋ ਬਰੀਡ ਤੇ ਕੰਮ ਬਾਈ।
ਸਹੀ ਆ।
ਰੀਸੋ ਰੀਸ ਮੀਂਗਣਾ ਚੱਕਣ ਦਾ ਬਾਈ ਕੋਈ ਫਾਇਦਾ ਨਹੀਂ।
ਠੀਕ ਹੈ।
ਇਹ ਨਾ ਦੇਖੋ ਵੀ ਅੱਜ ਉਹਦੇ ਕੋਲੇ ਐਡੇ ਐਡੇ ਬੱਕਰੇ ਖੜੇ ਨੇ, 1 ਲੱਖ ਤਾਂ ਆਪਾਂ ਇੰਨੇ ਲੱਖਾਂ ਰੁਪਈਆ ਕਰਦੀ, ਐਡੇ ਐਡੇ ਬੱਕਰੇ ਖੜੇ ਨੇ। ਸਬਰ ਨਾਲ ਕੰਮ ਕਰੋ, ਫਲ ਤੁਹਾਨੂੰ ਜ਼ਰੂਰ ਮਿਲੂਗਾ ਬਾਈ। ਇਹ ਨਹੀਂ ਵੀ ਫਲ ਨਹੀਂ ਮਿਲਣਾ। ਤੇ ਇਹ ਆ ਵੀ ਆਹ ਤੁਹਾਨੂੰ ਦਿਖਾਉਣਾ ਜੀ ਮੈਂ।
ਤੇ ਬੱਕਰੀਆਂ ਵੀ ਦਿਖਾਈਏ ਬਈ ਨਾਲ ਨਾਲ।
ਬੱਕਰੀਆਂ ਵੀ ਦਿਖਾਉਣੇ ਆ ਬਾਈ, ਇਹਦਾ ਰਿਜ਼ਲਟ ਵੀ ਦਿਖਾਉਣੇ ਆ।
ਇਹ ਬੱਕਰੇ ਦਾ ਰਿਜ਼ਲਟ ਵੀ। ਇਹ ਮੇਲੇ ਮੂਲੇ ਤੇ ਪਾਇਆ ਬਈ ਕਿਤੇ ਫਿਰ?
ਇੱਕ ਮਿੰਟ ਜੀ, ਇਹ ਬਾਈ ਅਸੀਂ ਨੇ 3 ਮੇਲਿਆਂ ਤੇ ਪਾਇਆ ਬਾਈ,
ਅੱਛਾ।
ਤਿੰਨੇ ਮੇਲਿਆਂ ਦਾ ਬਾਈ ਚੈਂਪੀਅਨ ਆ।
ਇਹ
ਮੁੱਲਾਪੁਰ ਪਾਇਆ ਤੀ ਬਾਈ ਉੱਥੇ ਵੀ, ਧਨੌਲੇ ਪਾਇਆ ਤੀ ਉੱਥੇ ਵੀ, ਮਾਣੂ ਕੇ ਸੰਧੂ ਪਾਇਆ ਤੀ, ਤੁਸੀਂ ਵੀਡੀਓ ਬਣਾਈ ਆ ਉੱਥੇ ਵੀ।
ਹਾਂ ਹਾਂ, ਉੱਥੇ ਵੀ ਆਏ।
ਵੈਸੇ ਮੇਰੀ ਗੱਲ ਵਿਚਾਲੇ ਰਹਿ ਗਈ, ਉੱਥੇ ਬਹੁਤ ਉੱਚੀਆਂ ਉੱਚੀਆਂ ਹਸਤੀਆਂ ਪਹੁੰਚੀਆਂ ਸੀ।
ਹੂੰ
ਮੈਂ ਉੱਥੇ ਕੁਝ ਬੰਦਿਆਂ ਦੇ ਵਿਚਾਰ ਸੁਣ ਰਿਹਾ ਸੀ, ਮੇਰਾ ਰਿੰਗ ਦੇ ਵਿੱਚ ਬੱਚਾ ਫੜਿਆ ਹੋਇਆ ਸੀ। ਇਹ ਕਹਿੰਦੇ ਵੀ ਆਪਣੇ ਪੰਜਾਬ ਦੇ ਵਿੱਚ ਬਰੀਡ ਹੈ ਨਹੀਂ ਸੀ, ਉਹਨਾਂ ਨੂੰ ਐ ਨਹੀਂ ਪਤਾ ਸੀਗਾ ਵੀ ਮੈਂ ਵੀ ਪੰਜਾਬੀ ਹੋਈ ਆ।
ਹੂੰ ਅੱਛਾ।
ਉਹ ਕਹਿੰਦੇ ਵੀ ਪੰਜਾਬ ਦੇ ਵਿੱਚੋਂ ਬਰੀਡ, ਮੈਂ ਕਿਹਾ ਪੰਜਾਬ ਦੇ ਵਿੱਚੋਂ ਬਾਈ ਕਦੇ ਵੀ ਪੰਜਾਬ ਜੋ ਜਿੰਨੇ ਵੀ ਰਿੰਗ ਦੇ ਵਿੱਚ ਅਸੀਂ ਖੜੇ ਸੀ ਸਾਰੀ ਬਾਈ ਪੰਜਾਬ ਦੇ ਬੰਦੇ ਸੀ।
ਹਾਂ ਹਾਂ ਹਾਂ।
ਮੈਂ ਕਿਹਾ ਬਾਈ ਮੈਂ ਪੰਜਾਬ ਤੋਂ ਹੀ ਆ, ਧੂਰੀ ਤੋਂ 10 ਕਿਲੋਮੀਟਰ ਮੇਰਾ ਪਿੰਡ ਆ।
ਨਾ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ?
ਨਹੀਂ, ਉਹਨਾਂ ਨੂੰ ਬਾਈ ਕੋਈ ਪਤਾ ਨਹੀਂ, ਉਹਨਾਂ ਨੇ ਸੋਚਿਆ ਹੀ ਨਹੀਂ ਵੀ ਪੰਜਾਬ ਦੇ ਵਿੱਚ ਵੀ ਇਹੀ ਜਿਹੀਆਂ ਚੀਜ਼ਾਂ ਖੜੀਆਂ ਨੇ।
ਅੱਛਾ, ਠੀਕ ਹੈ।
ਠੀਕ ਆ ਨਾ?
ਲੈ ਬੱਕਰੀਆਂ ਦਿਖਾਈਏ ਵੀ ਨਾਲ ਨਾਲ, ਇਹਦਾ ਰਿਜ਼ਲਟ ਦਿਖਾਈ।
ਹਾਂ, ਮੈਂ ਇਹਦਾ ਰਿਜ਼ਲਟ ਦਿਖਾਉਣਾ ਜੀ।
ਲੈ ਵੀ ਬੱਕਰੇ ਦਾ ਰਿਜ਼ਲਟ ਦਿਖਾਉਂਦੇ ਆ ਵੀ ਹੁਣ ਨਾਲ ਦੀ ਨਾਲ।
ਆਹ ਚੈੱਕ ਕਰੋ ਜੀ,
ਕਿੰਨੇ ਟਾਈਮ ਦਾ ਬੱਚਾ ਬਈ ਇਹ?
ਚੈੱਕ ਕਰੋ,
ਕਿੰਨੇ ਟਾਈਮ ਦਾ ਇਹ?
ਕੱਚਾ ਖੀਰਾ ਚੈੱਕ ਕਰੋ।
ਠੀਕ ਹੈ। ਇਹ ਵੀ ਪਾਇਆ ਸੀ ਆਪਾਂ ਮੇਲੇ 'ਚ ਨਾ?
ਨਹੀਂ, ਇਹ ਪਾਇਆ ਨਹੀਂ ਬਾਈ, ਉਹ ਹੋਰ ਸੀ ਬਾਈ ਬੱਚਾ।
ਉਹ ਹੋਰ ਸੀਗਾ, ਉਹ ਇਹਦੇ ਨਾਲ ਦੀ ਸੀ ਨਾ ਉਹ ਵੀ।
ਹਾਂ, ਉਹ ਵੀ ਇਹੀ ਚੀਜ਼ ਸੀ ਬਾਈ, ਉਹ ਪਾਇਆ ਨਹੀਂ ਸੀ, ਉਹ ਆਪਾਂ ਲੈ ਕੇ ਗਏ ਸੀ।
ਠੀਕ ਹੈ।
ਉਹ ਵੀ ਆਪਾਂ ਨੇ ਮਾਣੂ ਕੇ ਬਾਈ 3 ਬੱਚੇ ਪਾਏ ਸੀ, ਤਿੰਨੇ ਆਪਣੇ ਚੈਂਪੀਅਨ ਆਏ ਸੀ ਬਾਈ।
ਤਿੰਨੇ ਆ ਗਏ ਸੀ ਨਾ ਨੰਬਰਾਂ 'ਚ।
ਹਾਂ, ਤਿੰਨੇ ਨੰਬਰਾਂ 'ਚ ਆ ਗਏ ਸੀ ਬਾਈ। ਚੱਲ ਪੁੱਤ ਜੀ,
ਲੈ ਵੀ ਬੱਕਰੀਆਂ ਵੀ ਦਿਖਾਉਂਦੇ ਆ, ਬੱਕਰੀਆਂ ਦਿਖਾਉਂਦੇ ਆ ਬਈ ਹੁਣ ਨਾਲ ਦੀ ਨਾਲ। ਹੁਣ
ਆ ਚੈੱਕ ਕਰੋ ਜੀ।
ਕਿੰਨੇ ਦੰਦ ਆ ਮੇਜਰ ਬਈ?
ਇਹ ਬਾਈ ਪੂਰੇ ਦੰਦ ਹੋ ਗਈ।
ਪੂਰੇ ਦੰਦ। ਕਿੰਨੇ ਸੂਏ ਲੈ ਲਏ ਤੋਂ?
ਹਾਂ, ਇਹ ਬਾਈ ਤੀਜੇ ਸੂਗੀ।
ਤੀਜੇ?
ਹਾਂ ਬਾਈ, ਹਾਂ ਬਾਈ, ਹਾਂ, ਇਹ ਪੱਕਾ ਲੋਹਾ ਜਿਹਾ ਜਿਹੜਾ ਵੱਜਦਾ ਬਾਈ ਉਹ ਆ ਇਹ ਪੱਕਾ ਲੋਹਾ।
ਤਿੰਨ ਸੂਏ ਲੈਤੇ ਹੈ। ਇਹ ਲੋਹੇ ਰੰਗ ਚ ਆ ਬਈ। ਠੀਕ ਆ। ਕਿੰਨੇ ਕਿੰਨੇ ਬੱਚੇ ਦਿੱਤੇ ਬਈ ਇਹਨੇ ਫਿਰ?
ਇਹ ਬਾਈ 2 ਵੀ ਦੇ ਦਿੰਦੀ ਆ, ਪਹਿਲੇ ਸੂਏ ਨੇ 2, ਪਹਿਲੇ ਸੂਏ 2 ਸੀ, ਦੂਜੇ ਸੂਏ ਇਹਦੇ 3 ਬੱਚੇ ਸੀ ਬਾਈ।
ਇਹਦਾ ਹੈਗਾ ਬੱਚਾ ਉਰੇ ਕੋਈ ਹੈਗਾ?
ਨਹੀਂ, ਇਹਦਾ ਬੱਚਾ ਹੈਗਾ ਜੀ, ਇਹਦਾ ਬੱਚਾ ਵੈਸੇ ਘਰ ਆ, ਇਹਦੀ ਜਿਹੜੀ ਭੈਣ ਆ ਉਹਦਾ ਬੱਚਾ ਹੈਗਾ, ਉਰੇ ਦਿਖਾਉਂਦੇ ਆ ਤੁਹਾਨੂੰ।
ਹਾਂ। ਅੱਛਾ, ਜਿਹੜੀ ਇਹਦੀ ਭੈਣ ਆ ਉਹਦਾ ਬੱਚਾ ਹੈ।
ਹਾਂ, ਫੜੀ ਬਾਈ, ਆ ਚੈੱਕ ਕਰੋ ਜੀ।
ਆਹਾ ਹੈ ਤੇ ਕੰਨ ਬਹੁਤ ਲੰਮਾ ਬਈ ਇਹਦਾ ਨਾ।
ਬਰਾੜੋ। ਆ ਚੈੱਕ ਕਰੋ।
ਇਹ ਕਿੰਨੇ ਟਾਈਮ ਦਾ?
ਇਹ ਬਾਈ 8 ਕੁ ਮਹੀਨਿਆਂ ਦਾ ਬੱਚਾ ਹੈਗਾ।
8 ਕੁ ਮਹੀਨਿਆਂ ਦਾ।
ਇਹ ਖੀਰਾ ਹਜੇ ਬਿਲਕੁਲ। ਆ ਚੈੱਕ ਕਰੋ।
ਠੀਕ ਆ ਬਾਈ। ਟੈਸਟੀ ਟੁਸਟੀ ਕਾਲੇ ਇਹਦੇ ਵੀ ਚੰਗੇ ਆ ਨਾ।
ਆ ਬੱਚਾ ਚੈੱਕ ਕਰੋ ਜੀ।
ਇਹ ਕਿਹੜੇ ਬੱਕਰੇ ਦਾ?
ਇਹ ਬਾਈ ਡੈੱਡ ਹੋ ਗਿਆ ਸੀ ਇਹਦਾ ਬਾਪ।
ਅੱਛਾ, ਮਰ ਗਿਆ ਸੀ।
ਆ ਚੈੱਕ ਕਰੋ।
ਕੰਨ ਕਿੰਨੇ ਇੰਚਾਂ ਦਾ ਹੋਊ ਬਈ?
ਕੋਈ ਮਿਣੀ ਨਹੀਂ ਬਾਈ ਅਸੀਂ ਨੇ।
ਤਾਂ ਵੀ ਅੰਦਾਜ਼ੇ ਨਾਲ।
ਇਹ ਬਾਈ ਤੁਸੀਂ ਹੁਣ ਦੇਖ ਸਕਦੇ ਹੋ ਵੀ ਕਿੰਨਾ ਕੁ ਹੋਊਗਾ।
ਹੋਊ 20 ਇੰਚ।
ਹੋ ਸਕਦਾ ਜੀ, ਬਾਹਰ ਹੀ ਹੋਊਗਾ।
ਬਾਹਰ ਹੋਊ ਨਾ।
ਹਾਂ,
ਇਹ ਵੀ ਚੰਗਾ। ਖੀਰਾ ਗਾ ਹਜੇ ਇਹ?
ਆ ਬੱਚਾ। ਹਾਂ ਬਾਈ, ਹਾਂ, ਕਾਲੀ ਫੜ ਲਈ। ਉਹ ਇੱਕ ਹੋਰ ਦੂਜੀ ਫੜ ਲਿਆ ਇਹਦੇ ਨਾਲ ਦੀ, ਉਹ ਖੜੀ ਆ ਬੱਕਰੀ।
ਲੈ ਵੀ ਆਹ ਬੱਕਰੀ ਦੀ ਡਿਟੇਲ ਵੀ ਦੱਸੀ।
ਆ ਚੈੱਕ, ਇਹ ਦੱਸਦੇ ਆ ਜੀ, ਇਹਦੀ ਭੈਣ ਵੀ ਦਿਖਾਉਣੇ ਆ ਤੁਹਾਨੂੰ।
ਅੱਛਾ।
ਹਾਂ, ਨਾ ਇਹ ਨਹੀਂ ਹੈਗੀ ਜੀ, ਸੇਮ ਹੀ ਆ। ਉਹ ਬੈਠੀ ਆ ਜੀ। ਆ ਚੈੱਕ ਕਰੋ ਜੀ ਬੱਕਰੀਆਂ।
ਇਹ ਸਕੀਆਂ ਭੈਣਾਂ ਨੇ ਬਈ?
ਹਾਂਜੀ ਬਾਈ।
ਠੀਕ ਆ। ਲੈ ਵੀ ਕਿਵੇਂ ਕਿਵੇਂ ਸੂਏ ਨੇ ਬਈ?
ਇਹ ਬਾਈ ਦੂਜੇ ਦੂਜੇ ਸੂਣਗੀਆਂ ਹੁਣ।
ਹਾਂ, ਹੁਣ ਸੂਣਗੀਆਂ ਦੂਜੇ ਦੂਜੇ।
ਹਾਂ, ਦੂਜੇ ਦੂਜੇ ਸੂਣਗੀਆਂ ਬਾਈ।
ਠੀਕ ਹੈ।
ਹਮੇਸ਼ਾ ਹੀ ਜਦੋਂ ਬੱਕਰੀ ਨੂੰ ਕ੍ਰਾਸ ਕਰਾਉਣਾ ਬਾਈ, ਇਹ ਨਾ ਵੀ ਖੀਰੀ ਨੂੰ ਨਾ ਕ੍ਰਾਸ ਕਰਾਓ, ਤੇ ਉਹਨੂੰ ਚਾਰ ਦੰਦ ਘੱਟੋ ਘੱਟ ਹੋ ਲੈਣ ਦਿਆ ਕਰੋ, ਦੋ ਚਾਰ ਦੰਦ, ਚਾਰ ਦੰਦ ਤੇ ਕ੍ਰਾਸ ਕਰਾਓ ਜੀ।
ਚਾਰ ਦੰਦ ਤੇ ਕਰਾਉਣੇ ਹੁੰਦੇ ਹੋ? ਅੱਛਾ।
ਜੇ ਆਪਾਂ ਨੇ ਬੱਕਰੀ ਬਣਾਉਣੀ ਆ, ਬਰੀਡਰ ਨੂੰ ਬੰਨ ਕੇ ਰੱਖੋ ਤੇ ਚਾਰ ਦੰਦ ਤੇ ਕ੍ਰਾਸ ਕਰਾਓ
ਹਾਂ, ਜੇ ਕਈ ਵਾਰੀ ਬਈ ਭੁਲੇਖੇ ਨਾਲ ਲੱਗ ਲੁੱਗ ਜਾਂਦੀਆਂ ਨੇ।
ਬਾਈ। ਚਲੋ ਫਿਰ ਤਾਂ ਉਹ ਤਾਂ ਕੁਦਰਤ ਦੀ ਮਰਜ਼ੀ ਆ ਬਾਈ, ਹੋਰ ਤਾਂ ਆਪਾਂ ਕੁਛ ਨਹੀਂ ਬਲੈਤੀ ਕਹਿ ਸਕਦੇ ਵੀਰੇ। ਉਹ ਪੱਠ ਫੜੋ ਜੀ। ਆ ਚੈੱਕ ਕਰੋ ਜੀ ਬੱਕਰੀ,
ਲੈ ਵੀ ਬੱਕਰੀਆਂ ਚੰਗੀਆਂ ਨੇ ਬਈ ਸਾਰੀਆਂ।
ਚੈੱਕ ਕਰੋ। ਲਓ ਜੀ, ਆ ਪੱਠ ਚੈੱਕ ਕਰੋ ਜੀ।
ਕੰਨ ਦੇਖੋ ਇਹਦਾ ਹਨਾ।
ਲਓ ਜੀ,
ਸਹੀ ਗੱਲ ਆ।
ਲਓ ਜੀ,
ਬੱਕਰੀਆਂ ਚੰਗੀਆਂ ਨੇ ਬਈ। ਮੇਜਰ, ਕਿੰਨੀਆਂ ਕੁ ਲੈ ਕੇ ਆਏ ਸੀ ਤੁਸੀਂ?
ਬਾਈ ਅਸੀਂ 20 ਬੱਕਰੀਆਂ ਦੇ ਕਰੀਬ ਅਸੀਂ ਲੈ ਕੇ ਆਏ ਆ ਬਾਈ।
ਅੱਛਾ।
ਹਾਂ,
ਵਿੱਚ ਆ ਲੇਲੀਆਂ ਵੀ ਰੱਖੀਆਂ ਹੋਈਆਂ ਨੇ?
ਹਾਂ ਬਾਈ, ਭੇਡਾਂ ਵੀ ਨੇ।
ਹੈਗੀਆਂ ਨੇ ਫਾਰਮ ਵਿੱਚ?
ਹਾਂ ਬਾਈ, ਆ ਚੈੱਕ ਕਰੋ।
ਠੀਕ ਆ। ਇਹ ਤਾਂ ਮੈਨੂੰ ਲੱਗਦਾ ਬਲੂਨ ਹੀ ਲੱਗਦੀ ਆ ਜੇ।
ਪਲੂਣ ਆ ਬਾਈ ਇਹ, ਛੇ ਦੰਦ ਆ।
ਛੇ ਦੰਦ ਆ ਨਾ।
ਹਾਂਜੀ ਬਾਈ,
ਹਾਂ, ਆਪ ਲੇਲੀਆਂ ਬਾਰੇ ਦੱਸੀ ਬਈ। ਇਹ ਫਿਰ ਇਹ ਵੀ ਹੈਗੀਆਂ ਫਾਰਮ ਦੇ ਵਿੱਚ?
ਹੈਗੀਆਂ ਨੇ ਜੀ। ਆ ਲੇਲੀਆਂ ਚੈੱਕ ਕਰੋ,
ਕਿੰਨੀਆਂ ਕੁ?
ਆ ਚੈੱਕ ਕਰੋ ਜੀ। ਇਹ ਕਿਉਂਕਿ ਥੋੜਾ ਜਿਹਾ ਫੜੀਆਂ ਘੱਟ ਜਾਂਦੀਆਂ ਹੁੰਦੀਆਂ ਨੇ।
ਇਹ ਜਾਮਨਾਪੁਰੀ ਆ?
ਹਾਂ, ਇਹ ਗੁਲਾਬੀ ਦੇ ਵਿੱਚ ਆ ਜੀ।
ਗੁਲਾਬੀ ਦੇ ਵਿੱਚ ਹੈ।
ਗੁਲਾਬੀ ਦੇ ਵਿੱਚ ਬਹੁਤ ਘੱਟ ਮਿਲਦੀ ਆ।
ਅੱਛਾ।
ਆ ਸਕਿਨ ਚੈੱਕ ਕਰੋ ਜੀ ਇਹਦੀ, ਇਹ ਗੁਲਾਬੀ ਆ।
ਹਾਂ,
ਠੀਕ ਆ।
ਇਹ ਐਂ ਦਿਖਾ ਦਿੰਦੇ ਆ ਬਿਨਾਂ ਫੜੇ, ਜੇ ਫੜੀ ਨਹੀਂ ਜਾਂਦੀ।
ਆਹ ਲੇਲਾ ਚੈੱਕ ਕਰੋ ਜੀ। ਨਾ ਨਾ, ਚੈੱਕ ਕਰੋ ਜੀ ਲੇਲਾ, ਜਿਹਨੂੰ ਪਿਓਰ ਕਹਿੰਦੇ ਨੇ। ਮਾਰਕਿੰਗ ਚੈੱਕ ਕਰੋ ਜੀ ਅੱਖਾਂ ਦੀ, ਨੱਕ।
ਠੀਕ ਹੈ।
ਬੱਚੇ ਨੇ ਜੀ ਹਜੇ ਤਾਂ ਖੀਰੇ ਇਹ।
ਖੀਰੇ।
ਇਹ ਥੋੜੇ ਜਿਹੇ ਨਾ, ਇਹ ਭੇਡ ਆ ਜਿਹੜੀ ਫੜੀ ਘੱਟ ਜਾਂਦੀ ਹੁੰਦੀ ਆ। ਪੂੰਛ ਦੀ ਲੈਂਥ ਚੈੱਕ ਕਰੋ ਜੀ।
ਠੀਕ ਹੈ।
ਆਹ ਦੇਖੋ ਜੀ, ਪਲੂਣੀ ਆ ਹਜੇ।
ਆ ਵੀ ਪਲੂਣ ਸੂ।
ਹਾਂਜੀ,
ਠੀਕ ਆ ਬਾਈ, ਬੱਕਰੀਆਂ ਚੰਗੀਆਂ ਨੇ ਮੇਜਰ।
ਆ ਪੱਠ ਕਰੋ ਚੈੱਕ ਜੀ, ਖੀਰੀ।
ਖੀਰੀ ਪੱਠ ਇਹ?
ਹਾਂਜੀ ਬਾਈ।
ਲੈ ਵੀ।
ਲਓ ਜੀ, ਹਜੇ ਤਾਂ ਦੰਦਾਂ 'ਚ ਉਹ ਵੀ ਨਹੀਂ, ਦੇਖੋ ਕੱਚੀ ਖੀਰੀ।
ਜਮਾਂ ਕੱਚੀ ਖੀਰੀ ਹੈ ਨਾ।
ਹਾਂ, ਲਓ ਜੀ।
ਠੀਕ ਆ। ਫਿਰ ਬਾਈ ਉਹ ਜਿਵੇਂ ਤੁਸੀਂ ਤਾਂ ਚੱਲ ਸੇਲ ਪਰਚੇਜ ਕਰਦੇ ਹੋ ਹਨਾ, ਫਿਰ ਡਿਮਾਂਡ ਕਿਹੜੀ ਚੀਜ਼ ਦੀ ਵੱਧ ਰਹਿੰਦੀ ਆ?
ਡਿਮਾਂਡ ਬਾਈ ਮੈਂ ਹਰੇਕ ਹੀ ਹਰ ਇੱਕ ਬੰਦੇ ਨੂੰ ਕਹਿਣਾ ਚਾਹੁੰਦਾ, ਜਿੰਨੇ ਵੀ ਮੇਰੇ ਨਵੇਂ ਵਪਾਰੀ ਜੁੜ ਰਹੇ ਨੇ ਤੇ ਕੰਮ ਕਰਨਾ ਚਾਹੁੰਦੇ ਨੇ, ਬੀਟਲ ਤੇ ਮੋਸਟਲੀ ਕੰਮ ਕਰੋ। ਹੋਰ ਬਰੀਡਰਾਂ ਦੇ ਚੱਕਰਾਂ 'ਚ ਵੀ, ਹੋਰ ਜਿਹੜੀਆਂ ਵੀ ਬਰੀਡਾਂ ਨੇ ਉਹਨਾਂ ਦੇ ਚੱਕਰਾਂ 'ਚ ਪੈਣ ਨਾਲੋਂ ਰਹਿਣ ਦਿਓ।
ਹਾਂ,
ਮੋਸਟਲੀ ਜਿਹੜੀ ਤੁਹਾਨੂੰ ਕਾਮਯਾਬ ਕਰੂਗੀ ਬੀਟਲ ਹੀ ਕਰੂ।
ਬੀਟਲ ਕਰੂ।
ਕਿਉਂ? ਬੋਡੀ ਲੈਂਥ, weight, height, ਕਾਮਯਾਬੀ ਬੰਦੇ ਦੀ ਇਹ ਨੇ ਬੀਟਲ ਨਹੀਂ ਕਰਨੀ ਆ ਬਾਈ। ਜੇ ਮੈਂ ਪਹਿਲਾਂ ਵੀ ਕਹਿ ਚੁੱਕਿਆ ਵੀ ਜਿੱਥੇ 10 ਰੱਖਣੀਆਂ 5 ਰੱਖ ਲਓ, ਹਾਂ ਚੰਗਾ ਕਰੋ ਬਾਈ ਜੇ ਜ਼ਿੰਦਗੀ 'ਚ ਕਾਮਯਾਬ ਹੋਣਾ।
ਤੇ ਘੱਟ ਰੱਖ ਲਓ ਵੀ ਕੰਮ ਜੇ ਕਰਨਾ ਤਾਂ ਚੰਗਾ ਕਰ ਲਓ ਨਾ। ਬਾਈ ਆਪਾਂ ਨੰਬਰ ਦਵਾਂਗੇ ਮੇਜਰ ਦਾ ਸਕਰੀਨ ਤੇ, ਜੇ ਕਈ ਵਾਰੀ ਕੋਈ ਗੱਲਬਾਤ ਕਰਨੀ ਹੁੰਦੀ ਹੈ ਤਾਂ ਉਹ ਕਰ ਸਕਦੇ ਹੋ ਤੁਸੀਂ।
ਕੋਈ ਗੱਲ ਨਹੀਂ ਬਾਈ, ਜੇ ਕਿਸੇ ਬੰਦੇ ਨੇ ਬੱਕਰੀਆਂ ਆਪਾਂ ਨੂੰ ਆਪਣੇ ਫਾਰਮ ਤੋਂ ਵੀ ਚਾਹੀਦੀਆਂ, ਆਪਾਂ ਤਾਂ ਵੀ ਦੇ ਦਾਂਗੇ। ਤੇ ਇੱਕ ਆਪਣੀ ਸ਼ਰਤ ਇਹ ਹੁੰਦੀ ਆ ਬੰਦੇ ਨੂੰ ਵੀ ਬਾਈ ਆਪ ਖੁਦ ਚੱਲ ਕੇ ਆਇਆ ਕਰੋ।
ਹਾਂ
ਠੀਕ ਆ, ਜਦੋਂ ਵੀ ਤੁਸੀਂ ਨੇ ਮਾਲ ਖਰੀਦਣਾ ਨਾ ਬਾਈ, ਫਾਰਮ ਤੇ ਤੁਸੀਂ ਵਿਜ਼ਿਟ ਕਰੋ। ਜਦੋਂ ਮੇਰੇ ਕੋਲੇ ਆਉਣਾ ਬਾਈ 2 ਘੰਟੇ ਸਪੈਸ਼ਲ ਕੱਢ ਕੇ ਆਇਓ। ਜੇ ਬਾਈ ਤੁਹਾਨੂੰ ਅਸੀਂ ਸਮਝਾਏ ਨਾ ਸਕੇ ਕੁਛ, ਫਿਰ ਸਾਡੇ ਕੋਲੇ ਆਉਣ ਦਾ ਬਾਈ ਕੋਈ ਫਾਇਦਾ ਨਹੀਂ।
ਫਾਇਦਾ ਕੋਈ ਨਹੀਂ।
ਮੈਂ ਇੱਕੋ ਹੀ ਹਰੇਕ ਮੈਂ ਕਹਿੰਦਾ ਵੀ ਜੇ ਮੇਰੇ ਤੋਂ ਮਾਲ ਨਾ ਵੀ ਖਰੀਦੋ, ਜੇ ਮੇਰੇ ਤੋਂ ਨੌਲੇਜ ਜਿੰਨੀ ਹੈਗੀ ਆ ਬਾਈ ਉਹ ਲੈ ਲਓ। ਮੇਰਾ ਨੰਬਰ ਆ ਬਾਈ 98768 65340 ਬਾਈ, 98768 65340 ਬਾਈ। ਜੇ ਕਿਸੇ ਮੇਰੇ ਵੀਰ ਨੂੰ ਕੋਈ ਵੀ ਬੱਕਰੀ ਬਾਰੇ ਨੌਲੇਜ ਜਾਂ ਬੱਕਰੀ ਲੈਣੀ ਆ ਬਾਈ, ਆਪਣੇ ਕੋਲੇ ਬਹੁਤ ਚੰਗੀ ਕੁਆਲਿਟੀ। ਹੁਣ ਅਸੀਂ 2 ਗੱਡੀਆਂ 'ਚ ਆਇਆ ਬਾਈ ਬਲੈਤੀ, ਕਿਉਂ ਵੱਡੀਆਂ ਬੱਕਰੀਆਂ ਨੇ ਇਹਦੇ ਵਿੱਚ ਜ਼ਿਆਦਾ ਬੱਕਰੀਆਂ ਅਸੀਂ ਗੱਡੀ ਦੇ ਵਿੱਚ ਨਹੀਂ ਪਾ ਸਕਦੇ, ਗਰਮੀ ਦਾ ਟਾਈਮ ਆ। ਬੱਕਰੀਆਂ ਤਾਂ ਅਸੀਂ ਹੋਰ ਵੀ ਲਿਆ ਸਕਦੇ ਸੀ, ਪਰ ਤੁਹਾਨੂੰ ਪਤਾ ਵੀ ਇੰਨੀਆਂ ਬੱਕਰੀਆਂ ਲਿਆ ਕੇ ਔਖਾ ਹੁੰਦਾ।
ਔਖਾ ਹੁੰਦਾ, ਗਰਮੀ ਆ।
ਅਸੀਂ ਇੱਥੇ ਦਿਖਾਉਣ ਦੇ ਮਕਸਦ ਨਾਲ ਆਏ ਆ ਬਾਈ, ਵੇਚਣ ਦੇ ਮਕਸਦ ਨਾਲ ਨਹੀਂ ਆਏ। ਤੇ ਜੇ ਕਿਸੇ ਮੇਰੇ ਵੀਰ ਨੇ ਬੱਕਰੀਆਂ ਲੈਣੀਆਂ ਹੋਣਗੀਆਂ ਫਾਰਮ ਤੋਂ ਬਾਈ, ਜਦੋਂ ਮਰਜ਼ੀ ਸੰਪਰਕ ਕਰੋ ਜੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਠੀਕ ਆ ਮੇਜਰ, ਧੰਨਵਾਦ ਬਈ।